ਦਿੱਲੀ ਤੋਂ ਲਿਆ ਕੇ ਪੰਜਾਬ ਵੇਚਦੇ ਸਨ ਕਾਰਾਂ ਤੇ ਕਾਰਾਂ ਵੀ ਸਨ ਚੋਰੀ ਦੀਆਂ। ਲਗਾ ਕੇ ਜਾਅਲੀ ਨੰਬਰ ਪਲੇਟਾਂ ਠੱਗਦੇ ਸਨ ਭੋਲੇ ਭਾਲੇ ਗਾਹਕ। ਗੌਰਮਿੰਟ ਤੇ ਮਨੁੱਖੀ ਅਧਿਕਾਰਾਂ ਦੇ ਜਾਅਲੀ ਸਟਿੱਕਰ ਲਗਾ ਕੇ ਪਾਉਂਦੇ ਸਨ ਪ੍ਰਭਾਵ। ਜੇਕਰ ਤੁਸੀਂ ਵੀ ਸੋਚਦੇ ਹੋ ਕਿ ਦਿੱਲੀ ਤੋਂ ਅਸੀਂ ਇੱਕ ਸਸਤੀ ਜਿਹੀ ਕਾਰ ਲੈ ਕੇ ਆਵਾਂਗੇ, ਤਾਂ ਉਸ ਕਾਰ ਨੂੰ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਸੱਜਣਾ, ਮਿੱਤਰਾਂ, ਪਿਆਰਿਆਂ ਦੇ ਵਿੱਚ ਘੁਮਾ ਕੇ ਉਹਨਾਂ ਦੇ ਉੱਪਰ ਰੋਅਬ ਪਾਵਾਂਗੇ, ਤਾਂ ਇਹ ਸੋਚ ਤੁਹਾਨੂੰ ਲੈਣੇ ਦੇ ਦੇਣੇ ਪਾ ਸਕਦੀ ਹੈ। ਬੜੀ ਧਿਆਨ ਦੇ ਨਾਲ ਖਰੀਦਦਾਰੀ ਕਰਨੀ ਹੋਏਗੀ, ਕਿਉਂਕਿ ਪੰਜਾਬ ਨੂੰ ਅਪਰਾਧ ਮੁਕਤ ਸੂਬਾ ਬਣਾਉਣ ਦੀ ਮੁਹਿੰਮ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਸੀਆਈਏ ਸਟਾਫ ਵੱਲੋਂ ਇੱਕ ਬਹੁਤ ਹੀ ਮੁਸਤੈਦੀ ਦੇ ਨਾਲ ਇੱਕ ਐਸੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਦਿੱਲੀ ਤੋਂ ਜਾਅਲੀ ਨੰਬਰ ਪਲੇਟਾਂ ਦੇ ਨਾਲ ਚੋਰੀ ਕੀਤੀਆਂ ਗੱਡੀਆਂ ਲਿਆ ਕੇ ਵੇਚਿਆ ਕਰਦਾ ਸੀ। ਜੀ ਹਾਂ, ਦਿੱਲੀ ਤੋਂ ਚੋਰੀ ਕੀਤੀਆਂ ਗੱਡੀਆਂ ਤੇ ਜਾਅਲੀ ਨੰਬਰ ਪਲੇਟਾਂ ਲਗਾ ਕੇ, ਗਵਰਨਮੈਂਟ ਤੇ ਮਨੁੱਖੀ ਅਧਿਕਾਰ ਦੇ ਜਾਅਲੀ ਸਟਿੱਕਰ ਲਗਾ ਕੇ, ਲੋਕਾਂ ਤੇ ਪ੍ਰਭਾਵ ਪਾ ਕੇ ਉਹਨਾਂ ਨੂੰ ਉਹ ਕਾਰਾਂ ਵੇਚੀਆਂ ਜਾਂਦੀਆਂ ਸਨ। ਇਸ ਮੁਹਿੰਮ ਦੇ ਤਹਿਤ ਦੋ ਚੋਰੀਸ਼ੁਦਾ ਕਾਰਾਂ ਬਰਾਮਦ ਕੀਤੀਆਂ ਗਈਆਂ ਨੇ। ਦੋਸ਼ੀ ਜੋ ਕਿ ਗਵਰਨਮੈਂਟ ਤੇ ਮਨੁੱਖੀ ਅਧਿਕਾਰ ਦੇ ਜਾਅਲੀ ਸਟਿੱਕਰ ਲਗਾ ਕੇ ਗੱਡੀਆਂ ਦੀ ਵਰਤੋਂ ਕਰ ਰਹੇ ਸਨ। ਗ੍ਰਿਫਤਾਰ ਮੁਲਜ਼ਮ ਮਨਜੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਧੋਖਾਧੜੀ, ਟਰੈਵਲ ਏਜੰਟ, ਇਮੀਗ੍ਰੇਸ਼ਨ ਧੋਖਾਧੜੀ ਤੇ ਵਹੀਕਲ ਚੋਰੀ ਦੇ ਨੌਂ ਮੁਕੱਦਮੇ ਦਿੱਲੀ, ਅੰਮ੍ਰਿਤਸਰ ਸਿਟੀ ਅਤੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਦਰਜ ਨੇ। ਹੁਣ ਅਗਲੇਰੀ ਜਾਂਚ ਵੀ ਚੱਲ ਰਹੀ ਹੈ। ਅੰਮ੍ਰਿਤਸਰ ਪੁਲਿਸ ਨੇ ਦੱਸਿਆ ਕਿ ਹਰ ਤਰੀਕੇ ਦੇ ਨਾਲ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣ ਦੇ ਲਈ ਉਹ ਵਚਨਬੱਧ ਨੇ। ਇਸ ਮੌਕੇ ਦੇ ਉੱਪਰ ਪੁਲਿਸ ਦੇ ਅਧਿਕਾਰੀਆਂ ਵੱਲੋਂ ਇਸ ਮੁਹਿੰਮ ਦੇ ਤਹਿਤ ਗ੍ਰਿਫਤਾਰ ਕੀਤੇ ਗਏ ਇਸ ਸ਼ਖਸ ਦੇ ਬਾਰੇ ਕੁਝ ਇਸ ਤਰ੍ਹਾਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਸੀਆਈਏ ਸਟਾਫ ਥ੍ਰੀ ਤੇ ਏਸੀਪੀ ਮਨਿੰਦਰ ਜੀ, ਇਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ, ਐਫ ਆਈ ਨੰਬਰ ਅਠਾਰਾਂ ਪੱਚੀ ਦੋ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ, ਤਿੰਨ ਸੌ ਇਕਤਾਲੀ ਦੋ, ਇਕਾਹਠ ਦੋ B N S, P S cantonment Amritsar, ਜੋ ਕਿ ਸਾਰੀ ਕਾਰਵਾਈ ਸੀਆਈਏ ਸਟਾਫ ਥ੍ਰੀ ਨੇ ਕੀਤੀ ਹੈ। ਇਹਦੇ 'ਚ ਹੈਗਾ ਕਿ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ ਕੌਰ, ਉਹਦਾ ਉਹ ਆਪਣੀ ਵਕਾਲਤ ਦੀ ਆੜ ਦੇ ਵਿੱਚ ਅ, ਚੋਰੀ ਦੀ ਗੱਡੀ ਚਲਾ ਰਹੀ ਹੈ, ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟਿੱਕਰ ਲੱਗਿਆ ਹੋਇਆ ਹੈ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਸਟਿਕ ਉਹਨੇ ਸਟਿੱਕਰ ਲਾਇਆ ਹੋਇਆ ਹੈ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਇਨਫੋਰਮੇਸ਼ਨ ਦੇ ਉੱਪਰ ਐਕਟ ਅਪਨ ਕਰਦੇ ਸੀਆਈਏ ਸਟਾਫ ਥ੍ਰੀ ਨੇ ਆਪਣਾ ਗੱਡੀ ਰਾਉਂਡ ਅਪ ਕੀਤੀ ਤੇ ਬਲੇਨੋ ਕਾਰ ਹੈ ਗ੍ਰੇ ਕਲਰ ਦੀ, ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ 'ਚ ਲਿੱਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਅ, ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟਸ ਵੀ ਮਿਲੀਆਂ। ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਜਾਅਲੀ ਨੰਬਰ ਪਲੇਟਸ ਵੀ ਸੀਗੀਆਂ, ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ। ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ, ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ, ਇਹ ਦਿੱਲੀਓਂ ਕਾਰ ਚੋਰੀ ਹੋਈ ਸੀਗੀ ਜੀ। ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਅ, ਹੋਰ ਉਹਦੇ ਉੱਪਰ ਐਕਟ ਔਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ, ਸੌਰੀ, ਇੱਕ ਸਾਨੂੰ ਕੀਆ ਸੈਲਟੋ, ਕੀਆ ਸੋਨੇਟ ਕਾਰ ਵੀ ਅ, ਬਰਾਮਦ ਹੋਈ, ਅ, ਜਿਹੜਾ ਕਿ ਅਪਲਾਈਡ ਫॉर ਸੀਗਾ ਨੰਬਰ, ਪਰ ਜਿਹੜੀ ਕੀਆ ਸੈਲਟੋਸ, ਕੀਆ ਸੋਨੇਟ ਕਾਰ ਹੈ, ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟਿੱਕਰ ਸੀਗਾ, ਜਿਹਦੇ ਤੇ ਸਿਮਰਨਜੀਤ ਕੌਰ ਡਾਟਰ ਆਫ ਜਸਵੰਤ ਸਿੰਘ, ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਤੋਂ ਸਟਿੱਕਰ ਮਿਲਦਾ ਹੈ, ਉਹ ਲੱਗਿਆ ਹੋਇਆ ਸੀ। ਤੇ ਜਦੋਂ ਸਾਨੂੰ ਸਾਰਾ ਪਤਾ ਚੱਲਿਆ ਤੇ ਅਸੀਂ ਜਿਹੜਾ ਆਪਣਾ ਅ, ਮਨਜੀਤ ਸਿੰਘ ਹੈ, ਸਨ ਆਫ ਜਸਵੰਤ ਸਿੰਘ, ਇਹ ਦੋਨੋਂ ਭੈਣ ਭਰਾ ਹੈਗੇ ਆ, ਮਨਜੀਤ ਤੇ ਸਿਮਰਨਜੀਤ ਕੌਰ, ਉਹਨੂੰ ਅ- ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੋਂ ਲੈ ਕੇ ਆਏ ਅ, ਗੋਇੰਦਵਾਲ ਸਾਹਿਬ ਤੋਂ, ਤੇ ਉਹਦੇ ਆਉਣ ਤੇ ਹੀ ਸਾਨੂੰ ਆ ਕੀਆ ਕਾਰ ਵੀ ਬਰਾਮਦ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਅ, ਮਨਜੀਤ ਦੀ ਅਰੈਸਟ ਪਾ ਲਈ ਹੈ। ਸਿਮਰਨਜੀਤ ਕੌਰ ਹਾਲੇ ਭੱਜੀ ਹੋਈ ਹੈ।
ਤਾਂ ਸਰ, ਕਿੰਨੀਆਂ ਗੱਡੀਆਂ ਦਿੱਲੀ ਤੋਂ ਲੈ ਕੇ ਆਏ ਨੇ ਜੀ ਹੁਣ ਤੱਕ?
ਹਾਲੇ ਤੱਕ ਸਾਨੂੰ ਜੋ ਇਨਫੋਰਮੇਸ਼ਨ ਹੈ, ਉਹ ਦੋ ਗੱਡੀਆਂ ਦੀ ਹੈਗੀ ਹੈ, ਬਲੇਨੋ ਕਾਰ ਤੇ ਕੀਆ ਸੋਨੇਟ ਕਾਰ।
ਪਤਾ ਲੱਗਾ ਕਿੰਨੇ ਦੀਆਂ ਖਰੀਦੀਆਂ ਗਈਆਂ ਨੇ ਜੀ ਇਹਨਾਂ ਦੇ ਵੱਲੋਂ ਪਿੱਛੋਂ?
ਨਹੀਂ, ਖਰੀਦੀ ਨਹੀਂ, ਇਹ ਚੋਰੀ ਦੀ ਹੈਗੀ ਹੈ।
ਅੱਛਾ ਜੀ, ਪਿੱਛੇ ਚੋਰੀ।
ਦੋ- ਦੋਨੋਂ ਗੱਡੀਆਂ ਜਿਹੜੀਆਂ ਚੋਰੀ ਦੀਆਂ। ਅਸੀਂ ਤਾਂ ਟਰੈਕ ਡਾਊਨ ਕਰ ਰਹੇ ਹਾਂ ਕੌਣ ਆਹ ਜਾਅਲੀ ਨੰਬਰ ਪਲੇਟ ਵੀ ਕੌਣ ਬਣਾ ਰਿਹਾ, ਕਿਉਂਕਿ ਪੂਰੀ ਹੁ- ਹੂਬਹੂ ਜਿਹੜੀ ਨੰਬਰ ਪਲੇਟ ਹੈ, ਉਹ ਹੈਗੀ ਹੈ ਅਹ, ਜਿਵੇਂ ਨਾਰਮਲ ਆਪਣਾ ਆਰਟੀਏ ਆਫਿਸ ਤੋਂ ਮਿਲ
ਸਰ,
ਸਰਕਾਰੀ ਨੰਬਰ ਪਲੇਟ
ਸਰਕਾਰੀ
ਮਨਜੀਤ ਸਿੰਘ ਦੇ ਉੱਪਰ
ਸਰਕਾਰੀ।
ਨੰਬਰ ਪਲੇਟ ਦੀ ਤਰ੍ਹਾਂ।
ਪਹਿਲਾਂ ਕਿੰਨੇ ਪਰਚੇ ਦਰਜ ਨੇ ਜੀ?
ਮਨਜੀਤ ਸਿੰਘ ਦੇ ਉੱਪਰ ਛੇ ਪਰਚੇ ਦਰਜ ਹੈਗੇ ਆ।
ਤੇ ਕਿੰਨਾ ਸਮਾਂ ਜੇਲ੍ਹ ਤੋਂ ਬਾਹਰ ਆਇਆ ਜੀ ਉਹਨੇ?
ਇਹ ਹੁਣ ਦੁਬਾਰਾ ਜੇਲ੍ਹ ਵਿੱਚ ਹੈ ਫੈਬਰੀ ਦਾ। ਉਸ ਤੋਂ ਪਹਿਲਾਂ ਬੇਲ ਤੇ ਬਾਹਰ ਸੀਗਾ, ਉਦੋਂ ਇਹਨੇ ਚੋਰੀਆਂ ਕੀਤੀਆਂ ਸੀ।
ਸਰ, ਗੈਂਗ ਨਾਲ ਲਿੰਕ ਤੇ ਨਹੀਂ ਕੋਈ ਕਿਸੇ ਨਾਲ?
ਨਹੀਂ, ਇਹ ਦੋਨਾਂ ਦਾ ਹਾਲੇ ਤੱਕ ਜੋ ਸਾਨੂੰ ਪਤਾ ਚੱਲਿਆ, ਦੋਨਾਂ ਦਾ ਆਪਸੀ ਗੈਂਗ ਹੈ ਜੀ।
ਸਰ, ਲੱਗਦਾ ਕਿ ਪੁਰਾਣੇ ਸਮੇਂ ਤੋਂ ਹੀ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਲਗਾਤਾਰ ਕੀਤੇ ਜਾ ਰਹੇ ਨੇ?
ਦੇਖੋ, ਜਿਹੜੇ ਛੇ ਪਰਚੇ ਦਰਜ ਹੈਗੇ ਆ ਇਹਦੇ ਤੇ, ਮਨਜੀਤ ਤੇ, ਉਹ ਚੋਰੀ ਵਗੈਰਾ ਦੇ ਹੀ ਹੈਗੇ ਆ ਤੇ ਆਬਵੀਅਸਲੀ ਤੇ ਚਾਰ ਸੌ ਵੀਹ ਦੇ ਵੀ ਹੈਗੇ ਆ, ਤੇ ਦੋ ਚੋਰੀ ਦੇ, ਬਾਕੀ ਚਾਰ ਸੌ ਵੀਹ ਦੇ ਨੇ, ਤੇ ਆਬਵੀਅਸਲੀ ਧੋਖਾਧੜੀ ਦੇ ਕੰਮ ਤਾਂ ਕਰ ਹੀ ਰਹੇ ਆ ਜੀ ਲੋਕਾਂ ਨਾਲ।
ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਇਸ ਚੀਜ਼ ਨੂੰ ਦੱਸਿਆ ਗਿਆ ਕਿ ਤੁਹਾਡੇ ਵਕੀਲ ਐ ਕਰ ਰਹੇ ਨੇ?
ਹਾਂਜੀ, ਉਹਨਾਂ ਦੇ ਨੋਟਿਸ ਵਿੱਚ ਹੀ ਹੈ ਜੀ।
ਆਰਟੀਓ ਦਫ਼ਤਰ ਤੋਂ ਕੋਈ ਜਾਣਕਾਰੀ ਦਿੱਤੀ ਜਾਏਗੀ ਜਾਂ ਕੋਈ?
ਅੱਛਾ।
ਬਿਲਕੁਲ ਜੀ, ਅਸੀਂ ਜਿਵੇਂ ਦੋ ਗੱਡੀਆਂ ਦੀ ਲੈ ਲਈ ਹੈ, ਹੋਰ ਵੀ ਸ- ਅ, ਅਸੀਂ ਦਿੱਲੀ ਜਿਹੜਾ ਅ, ਤਿਲਕ ਨਗਰ ਥਾਣਾ ਜਿਹੜਾ ਹੈਗਾ ਹੈ, ਉੱਥੇ ਵੀ ਅਸੀਂ ਕੰਟੈਕਟ ਕੀਤਾ ਹੈ। ਉਹਨਾਂ ਨੇ ਵੀ ਐਫ ਆਈ ਆਰ ਆਪਣੀ ਕੱਟੀ ਹੈ ਤੇ ਉਹਦਾ ਨੰਬਰ ਹੈਗਾ F I R number three zero eight five one under section three seventy nine I P C, ਸੱਤ ਦਸ ਦੋ ਹਜ਼ਾਰ ਤੇਈ ਦੀ ਐਫ ਆਈ ਆਰ।
ਅੱਛਾ ਸਰ, ਇਹ ਖੁਦ ਚੋਰੀ ਕਰਦੇ ਸੀ ਕਿ ਚੋਰੀ ਕਰਾ ਕੇ ਇੱਥੇ ਵੇਚਦੇ ਸੀ?
ਸੱਤ ਦਸ ਦੋ ਹਜ਼ਾਰ।
ਕੀ ਕਰਦੇ ਸੀ ਕੁਛ ਏਦਾਂ?
ਉਹ ਹਾਲੇ ਅਸੀਂ ਜਿਵੇਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿੱਤਾ ਹੈ, ਹਾਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਪਰ ਜੋ ਹਾਲੇ ਤੱਕ ਜੋ ਪਤਾ ਚੱਲਿਆ, ਇਹਨੇ ਜਿਹੜੀ ਦੋ ਗੱਡੀਆਂ ਚੋਰੀ ਕੀਤੀ, ਮਤਲਬ ਇਹਦੇ ਸਿਸਟਰ ਹੀ ਚਲਾ ਰਹੀ ਸੀ।